ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੋਂ ਵੀਹ ਸਾਲ ਪਹਿਲਾਂ ਕਿਰਤੀਆਂ ਵਾਸਤੇ, ਬੇਜ਼ਮੀਨਿਆਂ ਵਾਸਤੇ ਇਹ ਕਾਨੂੰਨ ਬਣਾਇਆ ਗਿਆ ਸੀ ਨਰੇਗਾ ਦਾ, ਤੇ ਵੀਹਾਂ ਸਾਲਾਂ ਤੱਕ ਕਿਸੇ ਵੀ ਸਰਕਾਰ ਨੇ ਪੰਜਾਬ ਦੀ, ਭਾਵੇਂ ਉਹ ਅਕਾਲੀਆਂ ਦੀ ਸਰਕਾਰ ਆਈ, ਭਾਵੇਂ ਉਹ ਕਾਂਗਰਸ ਦੀ ਸਰਕਾਰ ਆਈ, ਕਿਸੇ ਵੀ ਸਰਕਾਰ ਨੇ ਮਿਹਨਤਕਸ਼ ਲੋਕਾਂ ਨਾਲ ਇੰਨਾ ਧੋਖਾ ਨਹੀਂ ਕੀਤਾ ਜਿੰਨਾ ਧੋਖਾ ਭਗਵੰਤ ਮਾਨ ਸਰਕਾਰ ਕਰ ਰਹੀ ਆ। ਕੀ ਧੋਖਾ? ਧੋਖਾ ਇਹ ਆ ਵੀ ਪਿਛਲੇ ਤਿੰਨ ਮਹੀਨੇ ਤੋਂ ਮਜ਼ਦੂਰਾਂ ਨੂੰ ਜਿਹੜਾ ਕੰਮ ਮਿਲਦਾ ਸੀ, ਉਹ ਕੰਮ ਬੰਦ ਕੀਤਾ ਪਿਆ। ਨਰੇਗਾ ਮਜ਼ਦੂਰਾਂ ਨੂੰ ਜਿਹੜਾ ਕੰਮ ਦਿੱਤਾ ਜਾਂਦਾ ਸੀ, ਉਹ ਕੰਮ ਬੰਦ ਕੀਤਾ ਪਿਆ। ਹਾਲੀ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਆ ਵੀ ਆਮ ਲੋਕਾਂ ਦੀ ਸਰਕਾਰ ਹੀ, ਲੋਕਾਂ ਨੇ ਬੜੀ ਖੁਸ਼ੀ ਨਾਲ ਇਹਨਾਂ ਨੂੰ ਵੋਟਾਂ ਪਾਈਆਂ, ਚੁਣਿਆ, ਪਰ ਆਮ ਲੋਕਾਂ ਨੂੰ ਖੂੰਜੇ ਲਾਉਣ ਵਾਲੀ ਗੱਲ ਕਰਨ ਡਈ ਆ। ਜਦੋਂ ਕਿ ਅਸੀਂ ਇਸ ਤੋਂ ਪਹਿਲਾਂ ਵੀ ਮੰਗ ਕੀਤੀ ਸੀ ਵੀ ਇਹਨਾਂ ਮਜ਼ਦੂਰਾਂ ਨੂੰ ਘੱਟੋ ਘੱਟ ਦੋ ਸੌ ਦਿਨ ਦਾ ਕੰਮ ਦਿਓ। ਤੁਸੀਂ ਇਸ ਇਲਾਕੇ 'ਚ ਨਹੀਂ ਦੇਣਾ, ਜਿਹੜੇ ਹੜ੍ਹ ਪੀੜਤ ਇਲਾਕੇ ਆ, ਜਿੱਥੇ ਮਤਲਬ ਮਜ਼ਦੂਰਾਂ ਨੂੰ ਨਾ ਤੇ ਮਜ਼ਦੂਰੀ ਮਿਲ ਰਹੀ ਆ, ਨਾ ਉਹਨਾਂ ਨੂੰ ਕੋਈ ਮੁਆਵਜ਼ਾ ਹੀ ਮਿਲ ਰਿਹਾ ਵਾ, ਤੇ ਉੱਥੇ ਵੀ ਤੁਸੀਂ ਮਤਲਬ ਉਹਨਾਂ ਨੂੰ ਕੁਝ ਨਾ ਦਿਓ। ਇਹਦੇ ਨਾਲੋਂ ਵੱਡਾ ਧੋਖਾ ਭਗਵੰਤ ਮਾਨ ਦੀ ਸਰਕਾਰ ਨਾਲੋਂ ਪੰਜਾਬ ਦੇ ਨਾਲ, ਪੰਜਾਬ ਦੇ ਮਜ਼ਦੂਰਾਂ ਨਾਲ, ਪੰਜਾਬ ਦੇ ਕਿਰਤੀ ਲੋਕਾਂ ਨਾਲ ਕੋਈ ਵੀ ਨਹੀਂ ਕਰ ਸਕਦਾ। ਕਿਸੇ ਸਰਕਾਰ ਨੇ ਨਹੀਂ ਕੀਤਾ, ਕਿਸੇ ਸਰਕਾਰ ਦਾ ਹੀਲਾ ਨਹੀਂ ਪਿਆ ਵੀ ਮਜ਼ਦੂਰਾਂ ਨਾਲ ਇਸ ਤਰ੍ਹਾਂ ਦਾ ਅਸੀਂ ਧਰੋਹ ਕਮਾਈਏ। ਸੋ ਅੱਜ ਇਹ ਮਜਬੂਰ ਹੋ ਕੇ ਫਿਰ ਇਕੱਲੇ ਕਿਰਤੀ ਕਾਮਿਆਂ ਵਾਸਤੇ ਇਹ ਗੱਲ ਕਰਨੀ ਪਈ ਆ ਭਗਵੰਤ ਮਾਨ ਸਰਕਾਰ ਦੇ ਵਿਰੁੱਧ ਕਿ ਆਉਂਦੇ ਸਾਲ ਦੇ ਵਿੱਚ ਜਦੋਂ ਵੋਟਾਂ ਪੈਣੀਆਂ, ਸਵਾ ਸਾਲ ਡੇਢ ਸਾਲ ਰਹਿ ਗਿਆ ਸਾਰਾ ਹੀ, ਤੇ ਤੁਸੀਂ ਕਿਰਤੀ ਦੇ ਵਿਹੜਿਆਂ 'ਚ ਨਹੀਂ ਜਾ ਸਕਦੇ। ਤੁਹਾਡੇ ਵਾਸਤੇ ਉਹਨਾਂ ਨੇ ਖਾਸ ਪ੍ਰਬੰਧ ਕੀਤਾ ਹੋਊਗਾ ਤੁਹਾਡੇ ਸਵਾਗਤ ਵਾਸਤੇ ਕਿ ਤੁਸੀਂ ਆਓ ਜੀ, ਸਦਕੇ ਆਓ, ਆਓ ਤੁਹਾਡਾ ਸਵਾਗਤ ਕਰਦੇ ਆ। ਉਹ ਕਿਹੜੀ ਚੀਜ਼ ਨਾਲ ਕਰਨਗੇ, ਇਹ ਉਹਨਾਂ ਨੂੰ ਹੀ ਪਤਾ, ਤੇ ਤੁਸੀਂ ਵੀ ਜਾਣਦੇ ਜੇ ਫਿਰ ਉਹ ਕਿਸ ਤਰ੍ਹਾਂ ਦਾ ਸਵਾਗਤ ਕਰਦੇ ਹੁੰਦੇ ਆ। ਸੋ ਮੈਂ ਫਿਰ ਬੇਨਤੀ ਕਰਦਾ ਭਗਵੰਤ ਮਾਨ ਸਰਕਾਰ ਨੂੰ ਕਿ ਕਿਰਤੀ ਲੋਕਾਂ ਦਾ ਜਿਹੜਾ ਤਿੰਨ ਚਾਰ ਮਹੀਨੇ ਪਿਛਲੇ ਤੋਂ ਕੰਮ ਬੰਦ ਕੀਤਾ, ਉਸ ਕੰਮ ਨੂੰ ਛੇਤੀ ਤੋਂ ਛੇਤੀ ਚਾਲੂ ਕੀਤਾ ਜਾਵੇ ਤੇ ਉਹਨਾਂ ਨੂੰ ਰੁਜ਼ਗਾਰ ਦਿੱਤਾ ਜਾਵੇ। ਇਸ ਵੇਲੇ ਪਿੰਡਾਂ ਦੀਆਂ ਸੜਕਾਂ ਦੇ ਉੱਤੇ ਕਿੰਨਾ ਕਿੰਨਾ ਘਾਹ ਉੱਠਿਆ ਪਿਆ, ਗਰਾਊਂਡਾਂ ਦੇ ਵਿੱਚ ਘਾਹ ਉੱਠਿਆ ਪਿਆ, ਮੜੀਆਂ ਦੇ ਵਿੱਚ ਘਾਹ ਉੱਠਿਆ ਪਿਆ, ਪਾਰਕਾਂ ਦੇ ਵਿੱਚ ਘਾਹ ਮਤਲਬ ਗੋਡੇ ਗੋਡੇ ਤੋਂ ਉੱਤੇ ਹੋਇਆ ਪਿਆ। ਇਹ ਕੌਣ ਕਰੂਗਾ? ਭਗਵੰਤ ਮਾਨ ਜੀ, ਜਾਂ ਤੇ ਪੰਚਾਇਤ ਨੂੰ ਪੈਸੇ ਦੇ ਦਿਓ ਵੀ ਆਹ ਲਓ ਪੈਸੇ ਤੇ ਕਰਾਓ ਤੁਸੀਂ, ਅਸੀਂ ਤੇ ਇਹੋ ਜੀ ਸਰਕਾਰ ਤੇ ਲਾਹਨਤ ਹੀ ਪਾ ਸਕਦੇ, ਹੋਰ ਨਹੀਂ ਕੁਝ ਵੀ ਕਹਿ ਸਕਦੇ ਇਹਨੂੰ ਕਿ ਤੁਸੀਂ ਜਿਨ੍ਹਾਂ ਨੇ ਮਜ਼ਦੂਰਾਂ ਦਾ ਕੰਮ ਖੋਇਆ। ਅਸੀਂ ਫੇਰ ਆਖੀਏ, ਮਜ਼ਦੂਰ ਕੰਮ ਛੇਤੀ ਤੋਂ ਛੇਤੀ ਲਓ ਕੀਤਾ ਜਾਵੇ ਤਾਂ ਜੋ ਮਜ਼ਦੂਰ ਆਪਣੀ ਕਿਰਤ ਕਰਕੇ ਰੋਟੀ ਖਾਂਦੇ ਰਹਿਣ। ਧੰਨਵਾਦ।